ਲਓ ਵੀਰ ਜੀ, ਅਸੀਂ ਤੁਹਾਡੇ ਆਪਣੇ ਸਿੱਧੂ ਹੀਰਕਿਆਂ ਵਾਲੇ ਤੇ ਬਹੁਤ ਵੀਰਾਂ ਦੇ ਕਮੈਂਟ ਆ ਰਹੇ ਸੀਗੇ ਵੀ ਸਾਨੂੰ ਨਿਹਾਲ ਡੇਅਰੀ ਫਾਰਮ ਬਾਰੇ ਫਿਰ ਕੋਈ ਨਾ ਕੋਈ ਵੀਡੀਓ ਪਾਓ, ਤੇ ਅੱਜ ਆਪਾਂ ਫਿਰ ਨਿਹਾਲ ਡੇਅਰੀ ਫਾਰਮ ਤੇ ਪਹੁੰਚੇ ਹਾਂ ਤੇ ਬਾਈ ਗੁਰਭੇਜ ਨਾਲ ਗੱਲ ਕਰਾਂਗੇ। ਤੇ ਵੀਰ ਜੀ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਗੁਰਭੇਜ ਸਿੰਘ, ਕੀ ਹਾਲ ਹੈ?
ਬਹੁਤ ਵਧੀਆ, ਸਭ ਠੀਕ ਠਾਕ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ, ਅੱਜ ਅਸੀਂ ਤੁਸੀਂ ਸ਼ੈੱਡ ਬਾਰੇ ਗੱਲ ਕਰਾਂਗੇ ਤੁਹਾਡੇ ਨਾਲ।
ਜ਼ਰੂਰ ਜੀ।
ਤੇ ਅਸੀਂ ਪਹਿਲਾਂ ਵੀ ਤੁਹਾਨੂੰ ਸ਼ਾਰਟ ਪਾ ਚੁੱਕੇ ਹਾਂ ਛੋਟੇ ਛੋਟੇ ਆਪਾਂ ਸ਼ੈੱਡ ਬਾਰੇ ਵੀ ਸ਼ੈੱਡ ਆਪਣਾ ਕੰਪਲੀਟ ਹੋ ਚੁੱਕਾ ਹੈ ਤੇ ਅੱਗੇ ਹੋਣ ਵਾਲਾ ਹੈ, ਤੇ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ?
ਹਾਂਜੀ। ਬਿਲਕੁਲ ਜੀ। ਨਹੀਂ, ਇਹ ਸ਼ੈੱਡ ਦਾ ਕੰਮ ਚੱਲਦੇ ਨੂੰ ਤਾਂ ਮਹੀਨੇ ਵਾਂਗੂ ਹੀ ਹੋ ਗਿਆ ਜੀ।
ਠੀਕ ਹੈ ਜੀ।
ਪਹਿਲਾਂ ਆਪਣਾ ਸ਼ੈੱਡ ਵਾਲੇ ਮਿਸਤਰੀ ਦਾ ਕੰਮ ਸੀ, ਹੁਣ ਆਪਣਾ ਚਿਨਾਈ ਵਾਲੇ ਮਿਸਤਰੀ ਦਾ ਕੰਮ ਖੁਰਲੀਆਂ ਵਗੈਰਾ ਦਾ ਚੱਲੀ ਜਾਂਦਾ।
ਹਾਂਜੀ। ਹਾਂਜੀ।
ਅਤੇ ਹਜੇ ਦੂਸਰਾ ਕੰਮ ਪਰਨਾਲੇ ਪਰਨੂਲਿਆਂ ਦਾ ਸਾਈਡ 'ਤੇ ਚਾਦਰ ਦਾ ਕੰਮ ਅਧੂਰਾ ਪਿਆ, ਉਹ ਮਿਸਤਰੀ ਆਉਣਗੇ ਇੱਕ ਦੋ ਦਿਨਾਂ ਤੱਕ ਦੁਬਾਰੇ, ਅਤੇ ਇੱਕ ਵਾਰੀ ਹੁਣ ਖੁਰਲੀ ਦਾ ਕੰਮ ਚੱਲੀ ਜਾਂਦਾ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ। ਵੀ ਯਾਨੀ ਕਿ ਜਿਹੜਾ ਮੇਰਾ ਕਹਿਣ ਦਾ ਮਤਲਬ ਵੀ ਅਜੇ ਕੰਪਲੀਟ ਵੀ ਯਾਨੀ ਕਿ ਬਾਹਰ ਜਿਵੇਂ ਚਾਦਰ ਲਾਉਣ ਵਾਲੀ ਰਹਿ ਗਈ ਇੱਕ ਤਾਂ ਨਾ, ਜਿਵੇਂ ਮੇਰੇ ਹਿਸਾਬ ਨਾਲ ਤਾਂ ਲੱਗਦਾ ਹੈਗਾ।
ਇਹ ਹਜੇ ਲੱਗ ਜਾਣਗੇ ਦਸ ਦਿਨ।
ਹੋਰ।
ਹਾਂ, ਦਸ ਦਿਨ ਲੱਗ ਜਾਣਗੇ ਹਜੇ।
ਠੀਕ ਹੈ। ਤੇ ਫਿਰ ਤੁਸੀਂ ਜਿਵੇਂ ਹੁਣ ਗਰਮੀ ਦੀ ਰੁੱਤ ਆ ਗਈ, ਤੁਹਾਨੂੰ ਪਤਾ ਹੈਗਾ, ਤੇ ਫਿਰ ਗਾਵਾਂ ਦੇ ਆਪਣੇ ਤੁਸੀਂ ਸਾਂਭ ਸੰਭਾਲ ਦਾ ਕੀ ਕਰਦੇ ਹੋ?
ਬਿਲਕੁਲ ਜੀ। ਗਾਵਾਂ ਨਾ ਇੱਕ ਵਾਰ ਆਪਣੇ ਉੱਧਰ ਅੰਦਰਲੇ ਘਰ ਘਰੇ ਆਪਣੇ ਕੋਲ ਬਰਾਂਡਾ ਸੀ ਲੰਮਾ, ਅੱਸੀ ਫੁੱਟ ਲੰਮਾ ਜੀ।
ਹਾਂਜੀ। ਹਾਂਜੀ।
ਉਹ 'ਚ ਪਹਿਲਾਂ ਬਜ਼ੁਰਗ ਮੱਝਾਂ ਮੁੱਝਾਂ ਰੱਖਦੇ ਹੁੰਦੇ ਸੀ, ਉਹ 'ਚ ਖੁਰਲੀ ਵਗੈਰਾ ਵਧੀਆ ਬਣੀ ਹੋਈ ਸੀ।
ਹਾਂਜੀ। ਹਾਂਜੀ।
ਅਤੇ ਮਹੀਨਾ ਡੇਢ ਮਹੀਨਾ ਹੋ ਗਿਆ, ਗਾਈਆਂ ਜਦੋਂ ਉਹਨਾਂ ਨੂੰ ਆਪਾਂ ਕੋਈ ਸਾਈਲੇਜ ਵਗੈਰਾ ਖਵਾਉਣਾ ਹੁੰਦਾ ਉੱਧਰ ਹੁੰਦੀਆਂ ਅਤੇ ਦਿਨੇ ਇੱਥੇ ਆ ਜਾਂਦੀਆਂ ਜੀ।
ਹਾਂਜੀ। ਠੀਕ। ਹਾਂਜੀ।
ਇੱਥੇ ਆਪਣੇ ਕੋਲ ਬਰਾਂਡਾ ਹੈਗਾ ਇੱਕ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਸਕੁਏਅਰ ਫੁੱਟ ਹੈ ਜੀ?
ਇਹ ਜਿਹੜਾ ਆਪਾਂ ਸ਼ੈੱਡ ਪਾਇਆ ਜੀ ਪਝੱਤਰ ਬਾਈ ਪੰਤਾਲੀ ਦਾ ਜੀ, ਪਝੱਤਰ ਫੁੱਟ ਲੰਮਾ ਅਤੇ ਪੰਤਾਲੀ ਫੁੱਟ ਚੌੜਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਿਹੜੀ ਇਹ ਸਾਰੀ ਜਗ੍ਹਾ ਸੀ ਆਪਣੇ ਕੋਲ, ਜੇ ਚੌੜਾਈ 'ਚ ਰੱਖੀਏ ਤਾਂ ਸ਼ੈੱਡ ਤੋਂ ਬਿਨਾਂ ਵੀਹ ਫੁੱਟ ਜਗ੍ਹਾ ਹੋਰ ਆਪਣੇ ਕੋਲ ਐਕਸਟਰਾ ਪਿੱਛੇ ਕੱਚੀ ਹੈ।
ਹਾਂਜੀ। ਅੱਛਾ ਬਾਈ, ਠੀਕ ਹੈ ਜੀ।
ਹਾਂ
ਤੇ ਗੁਰਭੇਜ ਸਿੰਘ, ਜੋ ਆਪਣੇ ਵੀਰ ਕੀ ਨਾ ਚਾਹਵਾਨ ਹੁੰਦੇ ਨੇ ਵੀ ਸਾਨੂੰ ਮਾੜਾ ਮਾੜਾ ਪਤਾ ਲੱਗੇ ਵੀ ਕਿ ਪਾਉਣਾ ਹੁੰਦਾ ਹੈਗਾ ਅਗਲੇ ਨੂੰ ਥੋੜਾ ਐਸਟੀਮੇਟ ਜਿਹਾ ਲੱਗ ਜਾਂਦਾ ਹੈ ਨਾ, ਤੇ ਇਹਦੇ ਬਾਰੇ ਤੁਸੀਂ ਜ਼ਰੂਰ ਬੋਲ ਕੇ ਦੱਸੋ ਕੀ ਖਰਚਾ ਆਇਆਗਾ ਤੇ ਕੀ ਅੱਗੇ ਆਉਣਾ ਹੈਗਾ।
ਹਾਂਜੀ, ਬਿਲਕੁਲ। ਇਹ ਖਰਚਾ ਬਿੱਟੂ ਵੀਰੇ, ਜਦੋਂ ਨਾ ਕਿਸੇ ਕੰਮ 'ਚ ਪੈ ਜਾਈਏ ਉਦੋਂ ਪਤਾ ਲੱਗਦਾ ਹੁੰਦਾ।
ਹਾਂਜੀ।
ਕਈ ਵਾਰੀ ਤਾਂ ਦੇਖਣ 'ਚ ਚੀਜ਼ ਬਾਹਲੀ ਵੱਡੀ ਲੱਗੀ ਜਾਂਦੀ ਹੈ, ਪਾਉਣੀ ਸੌਖੀ ਹੋ ਜਾਂਦੀ ਹੈ।
ਜੀ।
ਕਈ ਵਾਰੀ ਚੀਜ਼ ਦੇਖਣ 'ਚ ਛੋਟੀ ਲੱਗਦੀ, ਜਦੋਂ ਪਾਉਣ ਲੱਗ ਜਾਈਏ ਲੱਗਦਾ ਪੰਗਾ ਹੀ ਲੈ ਲਿਆ ਜ਼ਿਆਦਾ ਖਰਚਾ।
ਸਹੀ ਗੱਲ ਹੈ ਜੀ। ਹਾਂਜੀ।
ਇਹ ਅੱਡੋ ਅੱਡ ਪ੍ਰਕਾਰ ਦਾ ਤੁਹਾਨੂੰ ਪਤਾ ਲੋਹੇ ਦੇ ਰੇਟ ਅੱਡੋ ਅੱਡ ਹੈ।
ਸਹੀ ਗੱਲ ਹੈ ਜੀ।
ਇਹ ਉੱਪਰ ਆਪਣਾ ਜਿੰਨਾ ਲੋਹਾ ਲੱਗਿਆ ਹੋਇਆ ਜੀ, ਇਹ ਸਾਰਾ ਕਾਮਧੇਨੂ ਦਾ ਲੋਹਾ ਲਾਇਆ ਆਪਾਂ।
ਹਾਂਜੀ। ਜੀ।
ਜਿੰਨਾ ਪਿੱਲਰ ਹੈ ਇਹ ਸਾਰਾ ਪਿੱਲਰ ਟਾਟਾ ਦਾ ਜੀ, ਅਤੇ ਵਧੀਆ ਕੰਪਨੀ ਦਾ ਲੋਹਾ ਲਾਇਆ ਹੋਇਆ ਜੀ।
ਠੀਕ ਹੈ ਜੀ। ਵੀ ਵਧੀਆ ਕੰਪਨੀ ਦਾ ਕਹਿਣ ਦਾ ਮਤਲਬ। ਹਾਂਜੀ।
ਅਤੇ ਜਿਹੜੇ ਪਿੱਲਰ ਆਪਾਂ ਲੋਹੇ ਦੇ ਲਾਏ ਹੋਏ ਆ, ਪੰਜ ਇੰਚੀ ਪਿੱਲਰ ਨੇ।
ਹਾਂਜੀ। ਹਾਂਜੀ।
ਅਤੇ ਇਹ ਜਿਹੜੇ ਮੰਨ ਕੇ ਚੱਲੋ ਜਿਹੜਾ ਲੋਹੇ ਲੋਹੇ ਦਾ ਬਜਟ ਹੈ ਜੀ, ਇਹ ਲੋਹਾ ਆਪਣਾ ਇੱਕ ਵਾਰੀ 'ਚ ਆਇਆ ਸੀ ਇਕੱਠਾ ਲੋਹਾ।
ਹਾਂਜੀ। ਠੀਕ ਹੈ ਜੀ।
ਇਹ ਮੋਟੀ ਜਿਹੀ ਮਿਸਾਲ ਦੱਸਾਂ ਵੀ ਇੱਕ ਲੱਖ ਸੱਤਰ ਕੁ ਹਜ਼ਾਰ ਰੁਪਏ ਦਾ ਲੋਹਾ ਸੀ।
ਹਾਂਜੀ।
ਅਤੇ ਉਦੋਂ ਬਾਅਦ 'ਚ ਜਿਹੜੀਆਂ ਆਪਾਂ ਉੱਪਰ ਚਾਦਰਾਂ ਪਾਈਆਂ ਜੀ, ਐਵਰੈਸਟ ਦੀ ਚਾਦਰ ਹੈ।
ਹਾਂਜੀ।
ਚਾਦਰ ਦੇ ਰੇਟ ਦਾ ਬੜਾ ਫਰਕ ਹੈ ਜੀ, ਸੌ ਰੁਪਏ ਦਾ ਫਰਕ, ਡੇਢ ਸੌ ਦਾ ਪਿਆ ਚਾਦਰ ਮਗਰੋਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਐਵਰੈਸਟ ਦੀ ਚਾਦਰ ਹੈ ਜੀ।
ਹਾਂਜੀ।
ਐਵਰੈਸਟ ਦੀ ਚਾਦਰ 'ਤੇ ਇੱਕ ਤੁਸੀਂ ਉੱਪਰ ਵੇਖਦੇ ਹੋਵੋਗੇ ਬਬਲ ਸ਼ੀਟ ਪਾਈ ਹੋਈ ਆ।
ਹਾਂਜੀ। ਹਾਂਜੀ।
ਇਹ ਬਬਲ ਸ਼ੀਟ ਤੇ ਚਾਦਰ ਤੇ ਸਕਰੂਆਂ ਦਾ ਖਰਚਾ ਆਇਆ ਸੀ ਇੱਕ ਲੱਖ ਤੇ ਤਿੰਨ ਹਜ਼ਾਰ।
ਠੀਕ ਹੈ, ਵਧੀਆ ਕੱਲੀ ਮਜ਼ਾਕ ਵਾਲੀ ਛੱਤ ਦੀ, ਛੱਤ ਦੀ ਕੈਂਚੀਆਂ ਤੋਂ ਬਿਨਾਂ।
ਛੱਤ ਛੱਤ ਦਾ, ਹਾਂ, ਕੈਂਚੀਆਂ ਤੋਂ ਬਿਨਾਂ ਇੱਕ ਲੱਖ ਤਿੰਨ ਹਜ਼ਾਰ ਰੁਪਇਆ।
ਹਾਂਜੀ।
ਬਾਕੀ ਸਕੁਅਰ ਫੁੱਟ ਦੇ ਹਿਸਾਬ ਨਾਲ ਅੱਜ ਕੱਲ੍ਹ ਤੇਰਾਂ ਰੁਪਈਆ ਤੋਂ ਲੈ ਕੇ ਪੰਦਰਾਂ, ਅਠਾਰਾਂ, ਵੀਹ ਰੁਪਏ ਦੇ ਹਿਸਾਬ ਨਾਲ ਚੱਲੀ ਜਾਂਦਾ।
ਚੱਲੀ ਜਾਂਦਾ, ਠੀਕ ਹੈ ਜੀ।
ਉਹ ਮਿਸਤਰੀ ਆਪਣੇ ਆਪਦੇ ਭਾਈਚਾਰਕ ਰਿਸ਼ਤੇਦਾਰੀ ਵਾਲੇ ਬੰਦੇ ਆ, ਉਹਨਾਂ ਨੂੰ ਵੈਸੇ ਪੈਸੇ ਲੈ ਕੇ ਕੋਈ ਹਿਸਾਬ ਕਿਤਾਬ ਹਜੇ ਉਹਨਾਂ ਨਾਲ ਹੋਇਆ ਨਹੀਂ।
ਹਾਂਜੀ। ਜੀ।
ਅਤੇ ਜੇ ਆਪਾਂ ਮੋਟੀ ਜਿਹੀ ਮਿਸਾਲ ਲਾਈਏ, ਖੁਰਲੀਆਂ ਖਰਲੀਆਂ ਬਣਾ ਕੇ ਸਾਰਾ ਕਰਕੇ, ਵੀ ਹੁਣ ਆਪਾਂ ਜ਼ਿਮੀਂਦਾਰ ਭਾਈਚਾਰਾ ਜਮਾਂ ਬਰੀਕੀ 'ਚ ਨਹੀਂ ਜਾਂਦਾ ਹੁੰਦਾ, ਤਾਂ ਮੋਟੀ ਜਿਹੀ ਮਿਸਾਲ ਆ ਵੀ ਪੰਜ ਲੱਖ ਦੇ ਏੜ ਗੇੜ ਕੰਪਲੀਟ ਹੋਊਗਾ ਸਾਰਾ ਇਹ।
ਹਾਂਜੀ। ਨਹੀਂ ਜਾਂਦਾ, ਹਾਂਜੀ ਹਾਂਜੀ। ਠੀਕ, ਹਾਂਜੀ।
ਹਾਂ ਜੀ।
ਪੌਣੇ ਪੰਜ ਲਾ ਲਓ, ਸਵਾ ਪੰਜ ਲਾ ਲਓ, ਮੰਨ ਕੇ ਚੱਲ ਤੁਹਾਡਾ ਕਹਿਣ ਦਾ ਮਤਲਬ ਇੱਥੇ ਕੰਪਲੀਟ ਹੋ ਜਾਊਗਾ, ਹਨਾ?
ਸੋ ਹਾਂ ਜੀ। ਹਾਂ, ਇਹ ਪਤਾ ਕੀ ਹੁੰਦਾ, ਜਿਵੇਂ ਹੁਣ ਆਹ ਕੰਸੈਸ਼ਨ ਦਾ ਕੰਮ ਚੱਲੀ ਜਾਂਦਾ, ਆਪਣਾ ਮਿਸਤਰੀ ਦਾ ਕੰਮ ਚੱਲਦਾ, ਇਹ ਡੇਲੀ ਮੈਂ ਹਿਸਾਬ ਲਾਉਣਾ ਹੁੰਦਾ ਜੀ, ਵਿੱਚ ਹੀ ਲੇਬਰ ਪਾ ਕੇ, ਵਿੱਚ ਹੀ ਜਿਹੜਾ ਆਪਣਾ ਮਟੀਰੀਅਲ ਪਾ ਕੇ ਪੰਜ ਛੇ ਹਜ਼ਾਰ ਰੁਪਈਆ ਡੇਲੀ ਦਾ ਲੱਗੀ ਜਾਂਦਾ ਜੀ, ਬਜਰੀ ਸੀਮੈਂਟ ਵਗੈਰਾ ਵਿੱਚ ਹੀ ਆਪਣੀ ਲੇਬਰ ਵਗੈਰਾ।
ਹਾਂ, ਹਾਂਜੀ। ਜੀ। ਰੋਜ਼ ਦਾ। ਠੀਕ ਹੈ ਜੀ, ਸਮਝ ਗਏ, ਸਮਝ ਗਏ ਜੀ।
ਅਤੇ ਇਹ ਕੰਮ ਮੈਨੂੰ ਲੱਗਦਾ ਹਜੇ ਦਸ ਦਿਨ ਆਰਾਮ ਨਾਲ ਚੱਲੂਗਾ।
ਹੋਰ ਚੱਲੂ ਅੱਗੇ, ਠੀਕ ਹੈ ਜੀ।
ਹਾਂ
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਸਣੇ ਲੇਬਰ ਪਾ ਕੇ, ਸਾਰੇ ਮਟੀਰੀਅਲ ਪਾ ਕੇ ਵੀ ਪੌਣੇ ਪੰਜ ਲਾ ਲਓ, ਸਵਾ ਪੰਜ ਲਾ ਲਓ, ਇੱਥੇ ਵੀ ਏੜ ਗੇੜ ਤਿਆਰ ਹੋ ਜਾਊ ਸੈੱਟ ਆਪਣਾ।
ਹਾਂਜੀ, ਮਟੀਰੀਅਲ ਪਾ ਕੇ, ਹਾਂ ਹਾਂ ਜੀ।
ਠੀਕ ਹੈ ਜੀ।
ਅਤੇ ਬਿਨਾਂ ਸਕਰੈਪਰ ਤੋਂ ਹੈ, ਬਿਨਾਂ ਹਜੇ ਕਿਊਬੀਕਲਾਂ ਤੋਂ।
ਠੀਕ ਹੈ ਜੀ। ਇੱਕ ਗੁਰਭੇਜ ਸਿੰਘ, ਤੁਹਾਡੀ ਜੋ ਲੇਬਰ ਦਾ ਕੰਮ ਚੱਲ ਹੀ ਰਿਹਾ ਹੈ ਨਾ, ਤੇ ਤੁਹਾਡਾ ਵੀ ਥੋੜ੍ਹਾ ਜਿਹਾ ਹੋਰ ਫਾਰਮਾਂ ਨਾਲੋਂ ਕਹਿੰਦਾ ਮੰਨ ਕੇ ਚਲੋ ਵੀ ਅੱਡ ਜਿਹਾ ਸਿਸਟਮ ਚੱਲ ਰਿਹਾ, ਇਹਦੇ ਬਾਰੇ ਥੋੜ੍ਹੀ ਸਾਨੂੰ ਜਾਣਕਾਰੀ ਦੱਸੋ ਜੀ।
ਹਾਂਜੀ, ਬਿਲਕੁਲ ਜੀ। ਨਹੀਂ, ਫਾਰਮਾਂ ਨਾਲੋਂ ਨਹੀਂ ਜੀ, ਫਾਰਮਾਂ ਦੇ ਤਾਂ ਆਪਾਂ ਨਾਲ ਦਾ ਹੀ ਕੰਮ ਕਰਿਆ। ਇਹ ਆਪ ਆਪਣੇ ਜ਼ਿਮੀਂਦਾਰ ਭਾਈਚਾਰੇ 'ਚ ਜਿਹੜੀਆਂ ਖੁਰਲੀ ਵਗੈਰਾ ਹੁੰਦੀਆਂ, ਉਹਨਾਂ ਨਾਲੋਂ ਕੁਛ ਅਲੱਗ ਕਿਸਮ ਦਾ ਹੈ।
ਹਾਂਜੀ। ਹਾਂਜੀ ਹਾਂਜੀ।
ਇਹ ਆਪਣੇ ਪਤਾ ਕੀ ਹੁੰਦਾ ਜੀ, ਆਪਣੇ ਜ਼ਿਆਦਾਤਰ ਲੋਕ ਕੀ ਕਰਦੇ, ਜਿਹੜੇ ਜਾਨਵਰ ਆਪਣੇ ਦੁੱਧ ਵਾਲੇ ਲਾ ਲਓ ਜਾਂ ਹੋਰ ਲਾ ਲਓ, ਇਹਨਾਂ ਦੀਆਂ ਖੁਰਚੀਆਂ ਖੁਰਲੀਆਂ ਜਿਹੜੀਆਂ ਹੁੰਦੀਆਂ ਨੇ ਜੀ, ਘੋੜੀਆਂ ਵਾਂਗੂ ਉੱਚੀਆਂ ਕਰ ਦਿੰਦੇ।
ਜੀ। ਜੀ।
ਅਤੇ ਇਹ ਕੀ ਹੁੰਦਾ ਨੇ, ਇਹ ਇੱਕ ਜੇ ਆਪਾਂ ਤੁਹਾਨੂੰ ਮੋਟੀ ਮਿਸਾਲ 'ਚ ਦੱਸੀਏ, ਜਿਹੜੀਆਂ ਗਾਵਾਂ ਮੱਝਾਂ, ਇਹ ਸਾਰੇ ਜੰਗਲੀ ਜਾਨਵਰ ਹੀ ਨੇ।
ਹਾਂਜੀ ਹਾਂਜੀ।
ਇਹ ਦੁੱਧ ਜ਼ਿਆਦਾ ਦਿੰਦੇ ਸੀ, ਆਪਣੇ ਲੋਕਾਂ ਨੇ ਇਹਨਾਂ ਨੂੰ ਕਮਾਈ ਦੇ ਸਾਧਨ ਬਣਾ ਲਿਆ, ਇਹਨਾਂ ਨੂੰ ਖੁਰਲੀਆਂ 'ਤੇ ਬੰਨ੍ਹ ਲਿਆ ਆਪਾਂ।
ਹਾਂਜੀ ਹਾਂਜੀ। ਜੀ।
ਇਹ ਹੈ ਤਾਂ ਜੰਗਲਾਂ ਦੇ ਵਿੱਚ ਥੱਲੇ ਚਰਨ ਵਾਲੀ ਸੀ। ਹੁਣ ਜਿਹੜੀ ਗਾਂ ਬੱਚਾ ਦਿੰਦੀ ਆ, ਬੱਚਾ ਢੱਠਾ, ਉਹਨੂੰ ਆਪਾਂ ਜਿਹੜਾ ਛੱਡ ਦਿੰਦੇ ਉਹ ਥੱਲੇ ਹੀ ਚਰਦਾ।
ਠੀਕ ਹੈ। ਹਾਂਜੀ ਹਾਂਜੀ। ਥੱਲੇ ਚਰਦਾ, ਬਿਲਕੁਲ।
ਇਹ ਜਦੋਂ ਆਪਾਂ ਖੁਰਲੀਆਂ ਉੱਚੀਆਂ ਬਣਾਉਂਦੇ, ਜਿਹੜੀਆਂ ਨੀਵੀਆਂ ਖੁਰਲੀਆਂ, ਜਿੰਨਾ ਪਸ਼ੂ ਕਹਿੰਦੇ ਆ ਵੀ ਇਹ ਅਸੀਂ ਨਾ ਜਿੰਨੀ ਗਾਈਡਨੈਸ ਦੇ ਹਿਸਾਬ ਨਾਲ ਚੱਲਿਆ, ਸਾਡੀ ਪੀ ਡੀ ਐਫ ਏ the guidance ਦੇ ਹਿਸਾਬ ਨਾਲ ਚੱਲਿਆ ਸੀ, ਅਤੇ ਜਾਂ ਆਪਾਂ ਟ੍ਰੇਨਿੰਗ ਕਰੀ ਸੀ ਭੁੱਲਰ ਦੇ ਡੈਰੀ ਫਾਰਮ ਤੋਂ, ਉਹਨਾਂ ਦੀ ਗਾਈਡ ਕੀਤਾ ਸੀ, ਉਸ ਹਿਸਾਬ ਨਾਲ ਚੱਲਿਆ।
ਜੀ। ਹਾਂਜੀ ਹਾਂਜੀ।
ਉਹ ਦੱਸਦੇ ਨੇ ਵੀ ਜਿਹੜਾ ਆਪਣਾ ਜਾਨਵਰ ਅਗਾਲੀ ਕਰਦਾ ਹੈ, ਇਹ ਜਿੰਨਾ ਮੂੰਹ ਥੱਲੇ ਕਰਕੇ ਚੀਜ਼ ਖਾਊਗਾ, ਇਹਦੇ ਮੰਨ ਕੇ ਚਲੋ ਪੰਜਾਬੀ ਭਾਸ਼ਾ 'ਚ ਦੱਸੀਏ ਤਾਂ ਅਗਾਲੀ ਕਰਨ ਦਾ ਲਾਰਵਾ ਓਨਾ ਵੱਧ ਤਿਆਰ ਹੋਊਗਾ।
ਹਾਂਜੀ। ਜੀ। ਜੀ।
ਜਿੰਨਾ ਲਾਰਵਾ ਵੱਧ ਤਿਆਰ ਹੋਊਗਾ, ਓਨੀ ਪਾਚਨ ਪ੍ਰਣਾਲੀ ਤੇਜ਼ ਹੋਊ।
ਹਾਂਜੀ। ਜੀ।
ਜਿੰਨਾ ਪਚਾਊਗਾ ਓਨਾ ਖਾਊਗਾ, ਜਿੰਨਾ ਖਾਊਗਾ ਤੇ ਓਨਾ ਦੁੱਧ ਦਊਗਾ ਹੀ ਦਊਗਾ।
ਹਾਂਜੀ। ਉਹ ਦੁੱਧ, ਸਹੀ ਗੱਲ ਹੈ ਜੀ।
ਜਿਹੜੀਆਂ ਆਪਾਂ ਖੁਰਲੀਆਂ ਜ਼ਿਆਦੀਆਂ ਉੱਚੀਆਂ ਕਰਨ ਲਈ ਪਸ਼ੂ ਖੜਾ ਸੋਹਣਾ ਲੱਗੇ, ਤੇਰ ਲਾਉਣਾ ਸੌਖਾ ਹੋ ਜੇ, ਉਹ ਥੋੜ੍ਹੇ ਜਿਹੇ ਘੋੜੀਆਂ ਵਾਲਿਆਂ ਦੇ ਹਾਰ ਸ਼ਿੰਗਾਰ ਨੇ।
ਹਾਂਜੀ ਹਾਂਜੀ। ਸਹੀ ਗੱਲ ਹੈ। ਠੀਕ ਹੈ ਜੀ।
ਇਹ ਦੁੱਧ ਵਾਲੇ ਜਾਨਵਰਾਂ ਦਾ ਫਰਕ ਬਹੁਤ ਆ ਘੋੜੀਆਂ ਨਾਲੋਂ।
ਜੀ, ਸਹੀ ਗੱਲ ਹੈ
ਹਾਂ ਜੀ, ਉਹਨੇ ਗਾਲੀ ਨਹੀਂ ਕਰਨੀ ਹੁੰਦੀ ਘੋੜੀ ਨੇ, ਐਂ ਫਰਕ ਹੁੰਦਾ ਜੀ।
ਜੀ। ਠੀਕ ਹੈ ਜੀ। ਠੀਕ, ਮੰਨ ਕੇ ਚਲੋ ਜਿਵੇਂ ਹਰ ਇੱਕ ਜਾਨਵਰ, ਵੈਸੇ ਤਾਂ ਘੋੜੀਆਂ ਵੀ ਚਰਦੀਆਂ ਹੀ ਨੇ ਹਨਾ, ਤੇ ਗਾਵਾਂ ਵੀ ਚਰਦੀਆਂ, ਚਲੋ ਠੀਕ ਹੋਣੇ, ਅੱਜ ਇੱਕ ਆਪਦਾ ਇਨਕਮ ਦਾ ਸਾਧਨ ਬਣ ਗਿਆ ਆਪਣੇ ਹਨਾ, ਅਲੱਗ ਅਲੱਗ।
ਹਾਂ ਜੀ, ਬਿਲਕੁਲ, ਹਾਂ ਸਾਧਨ, ਹਾਂ ਜੀ,
ਚੱਲ ਜਿਵੇਂ ਜਿਵੇਂ ਆਪਾਂ ਯੁੱਗ ਨੇ ਤਰੱਕੀ ਕੀਤੀ, ਕਹਿਣ ਦਾ ਮਤਲਬ ਇਹ ਆ ਗਿਆ।
ਹਾਂ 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 ਬਿਲਕੁਲ ਜੀ।
ਤੇ ਫਿਰ ਤੁਸੀਂ ਉਰਲੇ ਪਾਸੇ ਯਾਨੀ ਕਿ ਜਿਵੇਂ ਪਿੱਛੇ ਪਰਲੇ ਫੜ ਲੱਗ ਰਿਹਾ।
ਬਿਲਕੁਲ ਜੀ।
ਹਾਂਜੀ, ਤੇ ਗੁਰਭੇਜ ਸਿੰਘ, ਜੋ ਤੁਸੀਂ ਪਿੱਛੇ ਫੜ ਲਾਇਆ ਹੈ, ਉਰਲੇ ਪਾਸੇ ਜਿਵੇਂ ਬਜਰੀ ਕਟੀਚੀ ਜਾ ਰਹੀ ਹੈ, ਇਹਦੇ ਬਾਰੇ ਥੋੜਾ ਜਿਹਾ ਸੁਝਾਅ ਦਿਓ ਜੀ।
ਹਾਂਜੀ। ਇਹ ਨਾ ਹੀ ਤੁਸੀਂ ਵੀ ਇਹ ਗੱਲ ਪੁੱਛੀ ਤੇ ਮੈਨੂੰ ਲੱਗਦਾ ਡੇਲੀ ਦੇ ਜਿੰਨੇ ਬੰਦੇ ਆਉਂਦੇ ਸਾਰੇ ਐਂ ਪੁੱਛਦੇ ਆ। ਉਹ ਕਹਿੰਦੇ ਯਾਰ ਸਾਨੂੰ ਐਂ ਨਹੀਂ ਪਤਾ ਲੱਗਦਾ ਪਸ਼ੂ ਕਿੱਧਰ ਖੜਨਾ, ਕਿੱਧਰ ਜਾ ਕੇ ਖਾਊਗਾ।
ਹਾਂਜੀ।
ਇਹ ਅੱਜ ਕੱਲ੍ਹ ਦਾ ਯੁੱਗ ਆ ਗਿਆ ਨਾ ਜਿਹੜਾ, ਇਹ ਅੱਗੇ ਦੀ ਆਉਣ ਵਾਲੇ ਟਾਈਮ ਦੇ ਵਿੱਚ ਲੇਬਰ ਦੀ ਬਹੁਤ ਘਾਟ ਹੋਈ ਜਾਂਦੀ।
ਹਾਂਜੀ ਹਾਂਜੀ, ਸਹੀ ਗੱਲ ਸਮਝ ਗਏ।
ਸਮਝ ਗਏ ਤੁਸੀਂ? ਲੇਬਰ ਦੀ ਘਾਟ ਹੋਣ ਕਰਕੇ ਅੱਜ ਕੱਲ੍ਹ ਦੇ ਕੰਮ ਵੀ ਉਹੋ ਜਿਹੇ ਹੋ ਗਏ, ਸਾਰੇ ਮਸ਼ੀਨੀ ਹੋ ਗਏ।
ਹੋ ਗਏ, ਸਹੀ ਗੱਲ ਹੈ ਜੀ।
ਹੁਣ ਕੰਮ ਛੱਡਿਆ ਤਾਂ ਜਾਂਦਾ ਨਹੀਂ।
ਨਹੀਂ ਜਾਂਦਾ।
ਉਹ ਹੁਣ ਜਿਹੜੀ ਆਪਣੀ ਪਰਲੇ ਪਾਸੇ ਜਗ੍ਹਾ ਖੁਰਲੀ ਦੇ, ਉਹ ਬਾਰਾਂ ਫੁੱਟ ਜਗ੍ਹਾ ਹੈ।
ਹਾਂਜੀ। ਠੀਕ ਹੈ।
ਹੁਣ ਤੁਸੀਂ ਟੀ ਐਮ ਆਰ ਸੁਣਿਆ ਹੋਊਗਾ, ਫੜ ਲੱਗਿਆ ਪਰਲੀ ਸਾਈਡ ਹੀ।
ਜਿਹੜਾ ਫੜ ਲੱਗ ਰਿਹਾ ਹੈਗਾ। ਹਾਂਜੀ ਹਾਂਜੀ।
ਉੱਥੇ ਮੰਨ ਕੇ ਚਲੋ ਆਪਾਂ ਇੱਕ ਦਿਨ ਦਾ ਵੱਡੇ ਫਾਰਮ ਵਾਲੇ ਵਾਂਗੂ ਸਾਰੇ ਦਿਨ ਦਾ ਸਾਈਲੇਜ ਫੀਡ ਵਗੈਰਾ ਉੱਥੇ ਰੱਖਤਾ।
ਜੀ।
ਫਿਰ ਟੀ ਐਮ ਆਰ ਵੀ ਆਉਂਦੇ ਆ ਜਿਹੜੇ ਆਪਣੇ ਆਪ ਮਿਕਸ ਕਰ ਦਿੰਦੇ ਆ ਰਾਸ਼ਨ ਨੂੰ, ਤੇ ਜੇ ਉਹ ਵੀ ਚਲਾਉਣਾ ਉਹ ਵੀ ਚੱਲੂਗਾ ਜੀ।
ਹਾਂਜੀ ਹਾਂਜੀ। ਰਾਸ਼ਨ ਜੀ।
ਨਹੀਂ ਤਾਂ ਅੱਜ ਕੱਲ੍ਹ ਆਪਣੇ ਪੰਜਾਬੀ ਮਿਸਤਰੀ ਦੂਜੂ ਜੁਗਾੜੂ ਲਾਉਣ ਲੱਗ ਗਏ, ਉਹ ਟੀ ਐਮ ਆਰ ਰੋਟਾਵੀਟਰ ਵਾਂਗੂ ਬਣਾਉਣ ਲੱਗ ਗਏ, ਆਪ ਹੀ ਰਲਾ ਦਿੰਦਾ ਜਲਦੀ ਕੰਮ।
ਜੀ, ਘੁਮਾ ਕੇ ਅਗਲਾ ਸਮਝ ਗਏ।
ਹੁਣ ਅੱਜ ਤੀਹ ਪਸ਼ੂਆਂ ਦਾ ਦਾਣਾ ਰਲਾਉਣਾ ਤਾਂ ਇਕੱਲਾ ਬੰਦਾ ਰਲਾ ਹੀ ਨਹੀਂ ਸਕਦਾ, ਕਿੱਥੇ ਉਹ ਇਕੱਲੇ ਬੰਦੇ ਵਾਸਤੇ ਗੱਲ ਬਾਹਲੀ ਵੱਡੀ ਹੈ ਨਹੀਂ ਗੀ।
ਨਹੀਂ ਪਾ ਸਕਦੇ। ਹਾਂਜੀ ਹਾਂਜੀ।
ਉਹ ਤਾਂ ਕਰਕੇ ਜਗ੍ਹਾ ਉੱਧਰ ਛੱਡੀ ਹੋਈ ਹੈ। ਜੇ ਕੱਲ੍ਹ ਨੂੰ ਆਪਾਂ ਜੇ ਕੋਈ ਸਾਈਲੇਜ ਕਿਤੋਂ ਦੂਰੋਂ ਚੱਕ ਕੇ ਪਾਉਣਾ ਤਾਂ ਟਰੈਕਟਰ ਉੱਥੇ ਬੈਕ ਲੱਗਦਾ ਜੀ।
ਹਾਂਜੀ। ਜੀ।
ਜੇ ਆਪਾਂ ਟੀ ਐਮ ਆਰ ਲਿਆਉਣਾ ਉਹ ਉੱਥੇ ਚੱਲਦਾ।
ਜੀ।
ਜੇ ਆਪਾਂ ਛੋਟਾ ਟੀ ਐਮ ਆਰ ਬਣਦਾ ਉਹ ਉੱਥੇ ਰੱਖਿਆ ਜਾਂਦਾ।
ਹਾਂ ਹਾਂਜੀ ਹਾਂਜੀ।
ਅਤੇ ਜਿਵੇਂ ਹੁਣ ਕਿੱਥੇ ਦੋ ਵਾਰੀ ਤਿੰਨ ਵਾਰੀ ਦਾਣਾ ਪਾਉਣਾ ਗਾਈਆਂ ਨੂੰ, ਕਿਉਂ ਇਹ ਜਾਨਵਰ ਇਹੋ ਜਿਹੇ ਨਹੀਂ ਹੈਗਾ ਵੀ ਸਵੇਰੇ ਘੰਟਾ ਖੁਰਲੀ 'ਤੇ ਬੰਨ੍ਹ ਤੇ ਘੰਟਾ ਸ਼ਾਮ ਨੂੰ।
ਜੀ।
ਇਹਨਾਂ ਨੂੰ ਹਰ ਟਾਈਮ ਅੱਗੇ ਦਾਣਾ, ਹਰ ਟਾਈਮ ਪਾਣੀ ਚਾਹੀਦਾ।
ਠੀਕ ਹੈ ਜੀ। ਵੀ ਯਾਨੀ ਕਿ ਇਹਨਾਂ ਦਾ ਵੀ ਅੱਗੇ ਖਈਆ ਪਿਆ ਹੋਣਾ ਜੀ, ਹਰ ਟਾਈਮ ਚੌਵੀ ਘੰਟੇ ਖਾਣਾ ਹੈਗਾ ਇਹਨਾਂ ਦਾ।
ਇਹ ਖਈਆ ਪਿਆ ਹੁਣ ਚੌਵੀ ਘੰਟੇ ਖਾਣਾ ਜੀ।
ਜੀ।
ਉੱਥੇ ਇੱਕ ਵਾਰੀ ਦਾਣਾ ਰਲਾਓ ਜੀ, ਆਪਣੇ ਆਪ ਸਾਰਾ ਦਿਨ ਖਾਈ ਜਾਂਦੀ ਹੈ।
ਹਾਂਜੀ।
ਦਿਨ 'ਚ ਇੱਕ ਵਾਰੀ ਖੁਰਲੀ ਸਾਫ਼ ਕਰ ਦਿਓ ਦੁਬਾਰਾ ਫੇਰ ਉਹਨੂੰ ਉਸ ਟਾਈਮ 'ਤੇ। ਉਹ ਹੈ ਉਹ ਚੀਜ਼ ਜੀ।
ਠੀਕ ਹੈ ਜੀ। ਹਾਂਜੀ।
ਉਰਲੇ ਪਾਸੇ ਆ ਗਿਆ ਆਪਣਾ ਫੜ ਜੀ।
ਠੀਕ ਹੈ ਜੀ।
ਇਹ ਨੌ ਫੁੱਟ ਦਾ ਫੁੱਟ ਦਾ ਆਪਾਂ ਫੜ ਲਾਇਆ।
ਹਾਂਜੀ।
ਪਹਿਲਾਂ ਤਾਂ ਸਕ੍ਰੈਪਰ ਲਾਉਣ ਦੀ ਸੀ ਵੀ ਸਕ੍ਰੈਪਰ ਲਾ ਹੀ ਦਿੰਦੇ ਹਾਂ।
ਜੀ।
ਹੁਣ ਆਪਾਂ ਇੱਕ ਵਾਰੀ ਸਕ੍ਰੈਪਰ ਤੋਂ ਬਿਨਾਂ ਫੜ ਢਾਲ ਵਾਲਾ ਲਾਇਆ ਅਤੇ ਉਸ ਦੇ ਬਾਅਦ 'ਚ ਦੇਖਾਂਗੇ ਕਿ ਜੇ ਸਕ੍ਰੈਪਰ ਦਾ ਬਾਅਦ 'ਚ ਬਣਿਆ ਤਾਂ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਨੌ ਫੁੱਟ ਹੈ ਤੇ ਨੌ ਫੁੱਟ ਦੀ ਸਾਈਡ 'ਤੇ ਆਪਾਂ ਖਾਲੀ ਬਣਾਈ ਹੋਈ ਹੈ।
ਹਾਂਜੀ।
ਉਦੋਂ ਪਿੱਛੇ ਆਪਾਂ ਡੱਗੀਆਂ ਦਾ ਬਣਾਉਣਾ ਹੈ।
ਜੀ।
ਹਾਂ ਜੀ।
ਤੇ ਜਿਹੜੀ ਵੀਰ ਮੈਂ ਵੇਖਿਆ ਉਰਲੇ ਪਾਸੇ ਕੰਧ ਕਹਿ ਲਓ ਜੇ ਤੁਸੀਂ ਫੁੱਟ ਡੂਢ ਕਰੀ ਇੱਕ ਖੁਰਲੀ ਵਾਸਤੇ, ਇਹਦੇ ਵਿੱਚ ਇੱਕ ਜਿਵੇਂ ਕਿ ਝਿਰੀ ਛੱਡੀ ਹੋਈ ਹੈ।
ਇਹ 'ਚ ਹੈਡਲੌਕ ਲੱਗਣੇ, ਹੈਡਲੌਕ ਲੱਗਦੇ ਇਹਨਾਂ 'ਚ।
ਠੀਕ ਹੈ ਜੀ। ਸਮਝ ਕੇ ਵੀ ਜਿਵੇਂ ਮੰਨ ਕੇ ਅੱਡੋ ਅੱਡ ਗਲਾਰ ਨਾ ਲਾ ਕੇ।
ਹਾਂ ਜੀ, ਤੁਸੀਂ ਦੇਖਿਆ ਹੋਊਗਾ ਹੁਣ ਨਾ ਬਰਸੀਨ ਬਰਸੂਨ ਦਾ ਯੁੱਗ ਗਿਆ ਚਲਾ ਜੀ।
ਹਾਂਜੀ।
ਪਹਿਲਾਂ ਲੋਕ ਬਰਸੀਨ ਪਾਉਂਦੇ ਹੋਰ, ਹੁਣ ਜਾਂ ਤਾਂ ਸਾਈਲੇਜ ਜਾਂ ਮੱਖਣ ਘਾਹ ਬੀਜਦੇ।
ਹਾਂਜੀ। ਸਹੀ ਗੱਲ ਹੈ ਜੀ।
ਜਿਹੜੀ ਉਹ ਚੀਜ਼ ਆ ਉਹ ਕੁਤਰਾ ਕਰਕੇ ਨਹੀਂ ਪੈਂਦੀ ਜੀ, ਲੰਮਾ ਚੱਲੂਗਾ।
ਅੱਛਾ, ਲੰਮਾ ਚੱਲੂਗਾ।
ਉਹ ਕਈ ਵਾਰੀ ਪਸ਼ੂ ਕੀ ਕਰਦਾ, ਜਿਵੇਂ ਮੂੰਹ 'ਚ ਪਾਇਆ, ਇੱਧਰ ਮਾਰਿਆ ਮੂੰਹ ਘੁਮਾ ਕੇ, ਉਹ ਪਿੱਛੇ ਸੁੱਟ ਤੇ।
ਹਾਂਜੀ। ਉਹ ਪਿੱਛੇ ਸੁੱਟ ਤੇ। ਹਾਂਜੀ।
ਉਹ ਬਸ ਪਸ਼ੂ ਦਾ ਜਿੱਥੇ ਮੂੰਹ ਟੱਪ ਗਿਆ ਉੱਥੇ ਹੀ ਖਾਈ ਜਾਣਾ, ਜਦੋਂ ਰੱਜ ਗਿਆ ਉੱਥੇ ਹੀ ਪਿੱਛੇ ਹੋ ਜਾਣਾ।
ਹਾਂਜੀ। ਪਿੱਛੇ ਹੋ ਜਾਣਾ ਜੀ।
ਉਹ ਨਾ ਥੱਲੇ ਵੇਸਟੇਜ ਹੋਵੇ, ਨਾ ਪਸ਼ੂ ਖੁਰਲੀ 'ਚ ਚੜ੍ਹੇ, ਆਪਣਾ ਉੱਧਰ ਸੇਫ ਆ ਦਾਣਾ ਦੂਣਾ, ਪਸ਼ੂ ਆਪਦਾ ਇੱਧਰ ਖਾਈ ਜਾਂਦਾ।
ਠੀਕ ਹੈ ਜੀ। ਸਮਝ ਗਏ ਜੀ। ਸਹੀ ਗੱਲ, ਜਿਵੇਂ ਤੁਸੀਂ ਮੱਖਣ ਘਾਹ ਆਖਿਆ ਹੈਗਾ, ਬਰਸੀਨ ਆਖਿਆ ਵੀ ਲੰਮਾ ਹੀ ਚੱਲ ਜਾਂਦਾ ਅੱਗੇ, ਹਨਾ।
ਹਾਂ ਜੀ, ਲੰਮਾ ਹੀ ਚੱਲ। ਹਾਂ ਜੀ,
ਠੀਕ ਹੈ ਜੀ। ਵੀ ਜਾਣੀ ਕਿ ਪੱਠੇ ਕੁਤਰਨ ਦੀ ਕੋਈ ਲੋੜ ਨਹੀਂ ਗੀ।
ਕੁਤਰਨ ਦੀ ਲੋੜ ਨਹੀਂ ਹੁੰਦੀ, ਐਂ ਪਾ ਦਈਦੇ ਮੱਖਣ ਘਾਹ ਵਗੈਰਾ ਐਂ।
ਠੀਕ ਹੈ ਜੀ। ਹਾਂਜੀ। ਇਹ ਹੁਣ ਆਪਾਂ ਨੂੰ ਅੱਗੇ ਕਿੰਨੇ ਕੁ ਦਿਨਾਂ ਤੱਕ ਹੋਰ ਪੇਸ ਸੰਗ ਤਿਆਰ ਹੋ ਜੂ, ਜਦੋਂ ਤੁਸੀਂ ਮੰਨ ਕੇ ਗਾਵਾਂ ਸ਼ੁਰੂ ਕਰ ਦੋ ਬੰਨਣੀਆਂ?
ਇਹ ਦਸ ਦਿਨ ਲੱਗ ਜਾਣਗੇ, ਦਸ ਦਿਨ ਲੱਗ।
ਜੀ। ਠੀਕ ਹੈ ਜੀ।
ਹਾਂਜੀ।
ਲਓ ਵੀਰ ਜੀ, ਅੱਜ ਆਪਾਂ ਪਹੁੰਚੇ ਨੇ ਜਿਵੇਂ ਨਿਹਾਲ ਡੇਅਰੀ ਫਾਰਮ ਤੇ, ਤੇ ਗੁਰਭੇਜ ਸਿੰਘ ਨੇ ਆਪਾਂ ਗੱਲਬਾਤ ਕੀਤੀ। ਗੁਰਭੇਜ ਸਿੰਘ ਵੀਰੇ, ਤੁਹਾਨੂੰ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤੁਹਾਨੂੰ ਤਰੱਕੀ ਬਖਸ਼ਣ।
ਹਾਂਜੀ। ਧੰਨਵਾਦ।
ਤੇ ਅੱਗੇ ਵੀਰ ਜੀ ਦਸ ਕੁ ਦਿਨ ਤੱਕ ਤੁਹਾਨੂੰ ਪਤਾ ਹੀ ਸ਼ੈੱਡ ਤਿਆਰ ਹੋ ਕੇ ਆ ਜਾਊਗਾ। ਤੇ ਸਾਡੀ ਵੀਡੀਓ ਲੱਗੀ ਵਧੀਆ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਦੱਸਿਆ ਜੀ। ਧੰਨਵਾਦ।